ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਇੱਕ ਨਵੀਂ ਵੀਡੀਓ 'ਚ। ਤੇ ਅੱਜ ਆਪਾਂ ਚੱਲੇ ਹਾਂ ਆਪਣੀ ਗੱਡੀ ਦੀ ਸਰਵਿਸ ਕਰਵਾਉਣ ਲਈ, ਕਿਉਂਕਿ ਮੈਂ ਸਰਵਿਸ ਪਹਿਲਾਂ ਏਜੰਸੀ ਕਰਵਾਉਂਦਾ ਸੀ, ਮੈਨੂੰ ਨਹੀਂ ਏਜੰਸੀ ਜਾਣੀ ਕਿ ਉਹ ਤੇਲ ਵਗੈਰਾ ਇਕੱਲਾ ਚੇਂਜ ਕਰਦੇ ਆ, ਸਫਾਈ ਵਗੈਰਾ ਅੰਦਰੋਂ ਨਹੀਂ ਕਰਦੇ। ਤੇ ਚੱਲਦੇ ਆ ਤੇ ਆਪਾਂ ਸਰਵਿਸ ਅੱਜ ਬਾਹਰੋਂ ਕਰਵਾਵਾਂਗੇ। ਪਹਿਲੀ ਵਾਰ ਦਾ ਐਕਸਪੀਰੀਅੰਸ ਹੈ ਮੇਰਾ ਇਹ ਬਾਹਰ ਦੀ ਸਰਵਿਸ ਦਾ, ਤੇ ਤੁਹਾਨੂੰ ਵੀ ਦੱਸਦੇ ਆ ਕਿ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਬਾਹਰ ਦੀ ਸਰਵਿਸ ਦਾ, ਗੱਡੀ ਦਾ ਸਰਵਿਸ ਤੋਂ ਬਾਅਦ ਕਿੱਦਾਂ ਚੱਲਦੀ ਹੈ। ਠੀਕ ਹੈ ਜੀ, ਸਾਰਾ ਕੁਝ ਤੁਹਾਨੂੰ ਦੱਸਾਂਗੇ। ਉਹਦੇ ਫਿਲਟਰ, ਇੰਜਨ ਆਇਲ ਸਾਰਾ ਕੁਝ ਚੇਂਜ ਹੋਊਗਾ, ਏਸੀ ਦਾ ਫਿਲਟਰ ਵੀ ਚੇਂਜ ਹੋਊਗਾ। ਚੱਲਦੇ ਆ ਤੇ ਆਪਾਂ ਦੇਖਦੇ ਆ ਤੇ ਬਾਹਰ ਦੀ ਸਰਵਿਸ ਕਿੱਦਾਂ ਹੁੰਦੀ ਹੈ। ਠੀਕ ਹੈ ਜੀ, ਚੱਲੀਏ ਆਪਾਂ ਗੱਡੀ ਕਰੀਏ ਸਟਾਰਟ। ਇਸ ਜਗ੍ਹਾ ਤੇ ਸਰਵਿਸ ਹੋਣੀ ਆ ਤੇ ਜੈਕ ਤੇ ਲੱਗ ਗਈ ਗੱਡੀ। ਪਹਿਲੇ ਆਪਣਾ ਆਇਲ ਫਿਲਟਰ ਖੋਲ੍ਹਣਾ ਵਾ ਤੇ ਆਇਲ ਫਿਲਟਰ ਦਾ ਤੁਹਾਨੂੰ ਦੱਸਾਂਗੇ ਉਹਦਾ ਹਾਲ ਕੀ ਹੈ ਅੰਦਰੋਂ। ਤੇ ਆਇਲ ਫਿਲਟਰ ਇਸ ਜਗ੍ਹਾ 'ਚ ਲੱਗਣਾ ਵਾ, ਆਹ ਜਿਹੜਾ ਖੋਲ੍ਹੀ ਹੈ ਨਾ ਜਗ੍ਹਾ ਇਹ, ਤੁਹਾਨੂੰ ਦੱਸਦੇ ਆ। ਆਹ ਦੇਖੋ, ਆਹ ਆਇਲ ਫਿਲਟਰ ਇਸ ਜਗ੍ਹਾ 'ਚ ਪੈ ਰਿਹਾ ਗੱਡੀ ਦਾ। ਠੀਕ ਹੈ ਜੀ, ਤੇ ਉਹਨੂੰ ਸਾਫ਼ ਸਫਾਈ ਕਰਕੇ ਚੰਗੀ ਤਰ੍ਹਾਂ ਆਇਲ ਫਿਲਟਰ ਚੇਂਜ ਹੋਊਗਾ। ਇਹ ਆਪਣਾ ਗੱਡੀ ਦਾ ਇੰਜਨ ਆਇਲ ਆ, ਜਾਣੀ ਕਿ ਗੱਡੀ ਦੇ ਵਿੱਚ swift ਦੇ ਵਿੱਚ ਸਾਢੇ ਕੁ ਤਿੰਨ ਲੀਟਰ ਕਹਿੰਦੇ ਇੰਜਨ ਆਇਲ ਪੈਂਦਾ ਵਾ। ਦੇਖੋ ਇੰਜਨ ਦਾ ਆਪਣਾ ਆਇਲ ਦਾ ਰੰਗ ਵੀ ਕਾਲਾ ਹੋ ਗਿਆ ਸਾਰਾ। ਇਹ ਦੇਖੋ, ਇਹ ਆਇਲ ਫਿਲਟਰ ਆ। ਠੀਕ ਆ ਜੀ, ਇਹ ਉਸੀ ਜਗ੍ਹਾ 'ਚ ਲੱਗੇਗਾ ਜਿਹੜਾ ਪੁਆਇੰਟ ਖੁੱਲ੍ਹਾ ਵਾ। ਤੇ ਸਾਫ਼ ਸਫਾਈ ਹੋ ਗਈ ਆ ਤੇ ਆਇਲ ਫਿਲਟਰ ਇੱਥੇ ਆਪਾਂ ਫਿੱਟ ਕਰ ਦਾਂਗੇ। ਠੀਕ ਆ ਜੀ, ਏਅਰ ਫਿਲਟਰ ਆ ਤੇ ਚੇਂਜ ਕਰਾ ਲੱਗੇ ਏਅਰ ਫਿਲਟਰ ਵੀ ਆਪਣਾ ਇਹ। ਤੇ ਵੈਸੇ ਜਿਹੜਾ ਪਹਿਲਾਂ ਫਿਲਟਰ ਸੀ ਨਾ, ਆਇਲ ਫਿਲਟਰ ਦੀ ਹਾਲਤ ਦੇਖ ਲਓ ਕਿੰਨਾ ਕਾਲਾ ਹੋ ਗਿਆ ਸਾਰਾ ਹੀ। ਏਅਰ ਫਿਲਟਰ ਹੈ ਇਹ ਜੈਨੂਅਨ, ਇਹ ਆਪਾਂ ਚੇਂਜ ਏਅਰ ਫਿਲਟਰ ਵੀ ਚੇਂਜ ਕਰਾਵਾਂਗੇ, ਡੀਜ਼ਲ ਫਿਲਟਰ ਵੀ ਚੇਂਜ ਕਰਾਵਾਂਗੇ, ਸਾਰੇ ਹੀ ਫਿਲਟਰ ਚੇਂਜ ਕਰ ਦਿੰਦੇ ਆ।
ਅਮਰ ਦੀ ਬੈਟਰੀ ਦਾ ਪਾਣੀ ਚੈੱਕ ਕਰਨਾ ਸੀਗਾ, ਤੇਲ ਪਾ ਕੇ।
ਇਹ ਕੈਨ ਕਿੰਨੇ ਲੀਟਰ ਦਾ ਹੈ?
ਬਿਲਕੁਲ ਟਾਈਮ ਹੈ ਨਹੀਂ ਮੇਰੇ ਕੋਲ।
ਬਾਹਰ ਆ ਜਾਂਦਾ ਡੀਜ਼ਲ ਫਿਲਟਰ?
ਹਾਂ ਹਾਂ, ਬਿਲਕੁਲ ਆਊਗਾ।
ਆ ਡੀਜ਼ਲ ਫਿਲਟਰ ਹੈ ਇਹਦੇ। ਇੱਥੋਂ ਇੰਜਨ ਆਇਲ ਪੈਂਦਾ ਵਾ ਸਾਢੇ ਤਿੰਨ ਲੀਟਰ। ਇਹ ਡੀਜ਼ਲ ਫਿਲਟਰ ਆ,
ਗੰਨ ਦੇ
ਬਹੁਤ ਮੁਸ਼ਕਲ ਨਾਲ ਖੁੱਲਿਆ ਇਹ। ਭਾਜੀ ਇੰਨਾ ਟਾਇਟ ਕਿਉਂ ਖੁੱਲਦਾ ਇਹ?
ਉਹ ਪੈਪਾਂ ਦਾ ਜੁਗਾੜ।
ਪੰਦਰਾਂ ਮਿੰਟ ਲੱਗਦੇ ਖੋਲ ਕੇ ਖੋਲ੍ਹਣ ਨੂੰ।
ਬੋਤਲ ਨਹੀਂ ਗੰਦਾ ਵੀ ਬਹੁਤ ਜ਼ਿਆਦਾ।
ਕਾਲਾ ਚੇਂਜ ਹੋਣ ਵਾਲਾ ਨਾ,
ਆ ਪਈ ਬੋਤਲ। ਬਹੁਤ ਜ਼ਿਆਦਾ ਗੰਦਾ।
ਏਜੰਸੀ 'ਚੋਂ ਮੈਂ ਪਿਛਲੀ ਵਾਰ ਡੀਜ਼ਲ ਫਿਲਟਰ ਚੇਂਜ ਕਰਵਾਇਆ ਸੀ, ਉਹਦੇ ਪੈਸੇ ਲੱਗੇ ਸੀ ਵਿੱਚ, ਠੀਕ ਆ। ਆਹ ਦੇਖੋ, ਇਹਨਾਂ ਨੇ ਚੇਂਜ ਨਹੀਂ ਕੀਤਾ। ਤੀਹ ਹਜ਼ਾਰ ਤੇ ਆਪਣਾ ਚੇਂਜ ਹੁੰਦਾ ਵਾ। ਆਹ ਇਹਦੀ ਡੀਜ਼ਲ ਫਿਲਟਰ ਦੀ ਹਾਲਤ ਦੇਖ ਲਓ। ਆਪਾਂ ਹੁਣ ਚੇਂਜ ਕਰਾਵਾਂਗੇ, ਇਸੇ ਕਰਕੇ ਮੈਂ ਬਾਹਰੋਂ ਸਰਵਿਸ ਕਰਾ ਰਿਹਾ ਇਹਦੀ, ਕਿ ਜਿਹੜੀ ਆਪਾਂ ਚੀਜ਼ ਦੇ ਪੈਸੇ ਦੇਣੇ ਉਹ ਸਾਹਮਣੇ ਆਪਣਾ ਸਾਰਾ ਕੰਮ ਹੋ ਜਾਂਦਾ ਵਾ, ਜੈਨੂਅਨ ਜਿਹੜਾ ਸਮਾਨ ਆ ਸਾਰਾ ਪੈ ਜਾਂਦਾ। ਇਹਦੀ ਹਾਲਤ ਦੇਖ ਲਓ, ਹੁਣ ਕਾਫੀ ਆਪਣਾ ਫਰਕ ਪੈ ਜਾਊਗਾ ਗੱਡੀ ਦਾ। ਤੇ ਮੈਂ ਤੁਹਾਨੂੰ ਭਾਜੀ ਦਾ ਨੰਬਰ ਡਿਸਕ੍ਰਿਪਸ਼ਨ 'ਚ ਦੇ ਦੂੰਗਾ, ਜੇ ਤੁਸੀਂ ਸਰਵਿਸ ਕਰਵਾਉਣੀ ਹੋਈ। ਬਹੁਤ ਵਧੀਆ ਜੈਨੂਅਨ ਸਰਵਿਸ ਕਰਦੇ ਆ, ਰੇਟ ਵੀ ਇਹਨਾਂ ਦੇ ਬਿਲਕੁਲ ਜੈਨੂਅਨ ਆ। ਆਹ ਦੇਖੋ ਨਵਾਂ ਫਿਲਟਰ ਆ, ਇਹ ਤੀਹ ਹਜ਼ਾਰ 'ਤੇ ਆਪਣਾ ਚੇਂਜ ਹੁੰਦਾ ਵਾ। ਤੇ ਦੂਜੇ ਦੇ ਫਿਲਟਰ ਦੀ ਵੈਸੇ ਹੀ ਹਾਲਤ ਬਹੁਤ ਜ਼ਿਆਦਾ ਮਾੜੀ ਸੀਗੀ। ਫਿਲਟਰ ਦੇ ਵਿੱਚ ਪੈਸੇ ਵੀ ਲਾ ਦੇਣ ਜੇ, ਆਪਾਂ ਨੂੰ ਕਿਹੜਾ ਪਤਾ ਲੱਗਣਾ ਵਾ। ਤੇ ਵੈਸੇ ਮੈਨੂੰ ਉਹਨਾਂ ਨੇ ਪੈਸੇ ਕੱਟੇ ਸੀਗੇ, ਡੀਜ਼ਲ ਫਿਲਟਰ ਉਹਨਾਂ ਨੇ ਚੇਂਜ ਨਹੀਂ ਕਰਕੇ ਦਿੱਤਾ ਮੈਨੂੰ ਉਹਨਾਂ ਨੇ, ਇਸ ਲਈ ਤਾਂ ਹੀ ਸਰਵਿਸ ਮੈਂ ਬਾਹਰੋਂ ਕਰਵਾ ਰਿਹਾ ਵਾਂ। ਤੇ ਜੇ ਤੁਸੀਂ ਬਾਹਰੋਂ ਸਰਵਿਸ ਕਰਵਾਉਣੀ ਹੋਈ, ਭਾਜੀ ਦਾ ਨੰਬਰ ਮੈਂ ਤਾਂ।
ਇਹ ਡੀਜ਼ਲ ਫਿਲਟਰ ਆ, ਇਹਨੂੰ ਜਾਣੀ ਕਿ ਖੋਲ੍ਹਣਾ ਵੀ ਥੋੜ੍ਹਾ ਜਿਹਾ ਮੁਸ਼ਕਿਲ ਆ ਅਤੇ ਫਿੱਟ ਵੀ ਕਰਨਾ ਥੋੜ੍ਹਾ ਜਿਹਾ ਮੁਸ਼ਕਿਲ ਆ। ਅਤੇ ਆਪਾਂ ਖੁਲ੍ਹਵਾ ਕੇ ਡੀਜ਼ਲ ਫਿਲਟਰ ਤੁਹਾਡੇ ਸਾਹਮਣੇ ਚੇਂਜ ਕਰ ਲਿਆ ਅਤੇ ਪੁਰਾਣੇ ਦੀ ਹਾਲਤ ਬਹੁਤ ਜ਼ਿਆਦਾ ਮਾੜੀ ਸੀ। ਇਹ ਤੁਹਾਡੀ ਗੱਡੀ ਦਾ ਕੋਈ ਚੈੱਕਅਪ ਹੋ ਰਿਹਾ ਵਾ, ਕੋਈ ਇਲੈਕਟ੍ਰਿਕ, ਕੋਈ ਤੁਹਾਡੀ ਕੋਈ ਪ੍ਰੋਬਲਮ ਤਾਂ ਨਹੀਂ ਗੱਡੀ 'ਚ, ਉਹ ਸਾਰਾ ਚੈੱਕਅਪ ਹੋ ਜਾਏਗਾ। ਦੇਖੋ ਗੱਡੀ ਦਾ ਹੈ ਨਾ।
ਏਸੀ ਫਿਲਟਰ ਵੀ ਆਪਾਂ ਚੇਂਜ ਕਰਾ ਲੱਗੇ ਆ। ਕਾਫੀ ਆਪਣਾ ਗੰਦਾ, ਮਿੱਟੀ ਬਹੁਤ ਆ, ਤੇ ਸਾਫ਼ ਨਹੀਂ ਕਰਾਉਣਾ, ਨਵਾਂ ਹੀ ਪਵਾ ਲੈਣਾ, ਕਿਉਂਕਿ ਸਰਵਿਸ ਕਰਵਾਈ ਆ। ਗੱਡੀ ਦੀ ਸਰਵਿਸ ਕਰਵਾ ਲਈ ਆਪਾਂ ਤੇ ਕਾਫੀ ਡਿਫਰੈਂਟ ਹੋ ਗਿਆ, ਯਾਨੀ ਕਿ ਸਰਵਿਸ ਕਰਵਾਉਣ ਤੋਂ ਬਾਅਦ ਗੱਡੀ ਦੀ ਆਵਾਜ਼ ਵੀ ਖਤਮ ਹੋ ਗਈ ਹਨਾ, ਜਿਹੜੀ ਥੋੜੀ ਮੋਟੀ ਸੀਗੀ, ਤੇ ਚਲਾਨ 'ਚ ਤੇ ਇੰਨੀ ਕੁ ਯਾਨੀ ਕਿ ਸਮਝ ਲਓ ਨਾ ਤੁਸੀਂ, ਬਹੁਤ ਜ਼ਿਆਦਾ ਸਮੂਥ ਚੱਲਦੀ ਪਈ ਹੈ ਗੱਡੀ। ਤੇ ਹੁਣ ਮੈਂ ਥੋੜ੍ਹਾ ਜਿਹਾ ਬਾਹਰ ਨੂੰ ਲੈ ਕੇ ਆਇਆ ਵਾਂ ਗੱਡੀ ਨੂੰ। ਤੇ ਡੀਜ਼ਲ ਫਿਲਟਰ ਜਿਹੜਾ ਇੱਕ ਤੀਹ ਹਜ਼ਾਰ ਤੇ ਆਪਣਾ ਚੇਂਜ ਹੁੰਦਾ, ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਨਾ, ਡੀਜ਼ਲ ਫਿਲਟਰ ਦੀ ਮੈਂ ਤੁਹਾਨੂੰ ਹਾਲਤ ਦਿਖਾਈ ਸੀਗੀ, ਤੇ ਡੀਜ਼ਲ ਫਿਲਟਰ ਇੰਨਾ ਕੁ ਮਾੜਾ ਸੀ ਨਾ, ਕਹਿਣ ਦੀ ਹੱਦ ਨਹੀਂ। ਉਹਨਾਂ ਨੇ ਕੋਈ ਚੇਂਜ ਨਹੀਂ ਕੀਤਾ, ਪੇਮੈਂਟ ਉਹਨਾਂ ਨੇ ਲੈ ਲਈ ਸੀਗੀ। ਤੇ ਏਜੰਸੀ ਇਹੀ ਹੁੰਦਾ, ਤੁਹਾਨੂੰ ਟਾਈਮ ਦੇ ਦਿੰਦੇ, ਸ਼ਾਮ ਨੂੰ ਆ ਕੇ ਗੱਡੀ ਲੈ ਜਾਓ। ਤੁਹਾਨੂੰ ਕੀ ਪਤਾ ਕੀ ਕਰਦੇ ਕੀ ਨਹੀਂ ਕਰਦੇ, ਹਨਾ। ਤੇ ਡੀਜ਼ਲ ਫਿਲਟਰ ਦੀ ਹਾਲਤ ਬਹੁਤ ਜ਼ਿਆਦਾ ਮਾੜੀ, ਮੈਂ ਡੀਜ਼ਲ ਫਿਲਟਰ ਵੀ ਚੇਂਜ ਕਰਾ ਲਿਆ ਤੇ ਆਪਣਾ ਏਅਰ ਫਿਲਟਰ ਵੀ ਚੇਂਜ ਕਰਾ ਲਿਆ ਤੇ ਏਸੀ ਫਿਲਟਰ ਵੀ ਚੇਂਜ ਕਰਾ ਲਿਆ ਆਪਾਂ, ਠੀਕ ਆ। ਸਿੰਥੈਟਿਕ ਤੇਲ ਪਵਾਇਆ ਆਪਾਂ ਵਧੀਆ 'ਚ, ਠੀਕ ਆ। ਤੇ ਕਾਫੀ ਆਪਣਾ ਗੱਡੀ ਯਾਨੀ ਕਿ ਜਦੋਂ ਆਪਾਂ ਚੱਲਦੀ ਹੈ ਨਾ, ਤੇ ਮਜ਼ਾ ਆ ਜਾਂਦਾ ਗੱਡੀ ਚਲਾ ਕੇ। ਹੁਣ ਕਾਫੀ ਡਿਫਰੈਂਟ ਹੋ ਗਿਆ। ਤੇ ਚਲੋ ਬਾਕੀ ਤੁਹਾਨੂੰ ਚਲਾ ਕੇ ਗੱਡੀ ਇੱਕ ਅੱਧਾ ਦਿਨ ਫਰਕ ਪੈ ਹੀ ਜਾਂਦਾ। ਹੁਣ ਗੱਡੀ ਯਾਨੀ ਕਿ ਐਵਰੇਜ ਦਿਖਾਉਂਦੀ ਪਈ ਆ, ਵੱਧਦੀ ਐਵਰੇਜ ਹਨਾ, ਇੱਥੇ ਸਾਢੇ ਉੱਨੀ ਦੀ ਐਵਰੇਜ ਦੱਸਦੀ ਪਈ ਆ। ਵੈਸੇ ਐਵਰੇਜ ਤੇਈ ਚੌਵੀ ਦੀ ਐਵਰੇਜ ਨਿਕਲ ਜਾਂਦੀ ਹੈ ਗੱਡੀ ਦੀ। ਤੇ ਮੈਂ ਵੈਸੇ ਤੁਹਾਨੂੰ ਦਿਖਾਉਣਾ ਵਾ ਕਿੰਨੇ ਦੀ ਐਵਰੇਜ ਸ਼ੋਅ ਕਰਦੀ ਪਈ ਆ। ਐਵਰੇਜ ਹੌਲੀ ਹੌਲੀ ਵਧੇਗੀ। ਤੇ ਵੈਸੇ ਚਲੋ ਇੱਥੇ ਆਪਾਂ ਕੀ ਦੇਖਣਾ, ਮੈਨੂੰ ਜਿਹੜੇ ਜਿੱਥੇ ਤੱਕ ਹੈਗਾ ਵਾ ਤੇਈ ਚੌਵੀ ਦੀ ਐਵਰੇਜ ਗੱਡੀ ਦੇ ਦਿੰਦੀ ਆ।
ਆਹ ਦੇਖੋ, ਵੀਹ ਦੀ ਐਵਰੇਜ ਪਹਿਲਾਂ ਉੱਨੀ ਦੀ, ਹੌਲੀ ਹੌਲੀ ਵਧਣ ਲੱਗ ਗਈ ਆ। ਆਹ ਦੇਖੋ, ਥੋੜ੍ਹਾ ਜਿਹਾ ਚੈੱਕ ਕਰਦੇ ਆ, ਥੋੜ੍ਹਾ ਜਿਹਾ ਨਾ ਸਕਰੀਨ ਦੇਖਣ 'ਚ ਥੋੜ੍ਹੀ ਜਿਹੀ ਦਿੱਕਤ ਹੁੰਦੀ ਹੈ ਮੋਬਾਈਲ 'ਚ। ਆਹ ਦੇਖੋ, ਚੈੱਕ ਕਰੋ।